ਲਓ ਜੀ ਬਾਬੇ, ਅੱਜ ਮੋਟਰ ਪਹੁੰਚੇ ਹੋਏ ਚਾਚਾ ਤੇ ਪ੍ਰਧਾਨ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਾਚੇ, ਕਿੱਧਰ ਘੁੰਮਿਆ ਆਇਆ?
ਕਿੱਧਰ ਕਿਆ ਘੁੰਮਿਆ, ਰਾਤ ਦਾ ਮੀਂਹ ਪੈਂਦਾ ਭਾਈ।
ਹਾਂ, ਮੀਂਹ ਪੈਣ ਲੱਗਿਆ।
ਮੀਂਹ ਸੋਹਣਾ ਹੋ ਲਿਆ।
ਮੋਟਰਾਂ ਦੇ ਆਟੋਮੈਟਿਕ ਚੱਕ ਕੇ ਆਇਆ ਹੁਣ।
ਸੋਹਣਾ ਹੋ ਲਿਆ ਮੀਂਹ, ਹੈ ਨਾ?
ਪੂਰਾ।
ਪ੍ਰਧਾਨ ਜੀ, ਤੁਹਾਡੇ ਕਿੰਨੀ ਕਿੱਦਾਂ ਹੈਗਾ?
ਮੀਂਹ ਠੀਕ ਆ।
ਵਧੀਆ?
ਹਾਂ, ਹਾਂ, ਹਾਂ।
ਪਹੀ ਦੇਖ ਲੈ ਪੂਰੀ, ਐਨ ਪਾਣੀ ਖੜਾ ਹੈ ਪਹੀ।
ਮੀਂਹ ਪਿਆ ਰਸਮਾ, ਇਹ ਰੁਕ ਰੁਕ ਕੇ ਪਿਆ।
ਹਾਂ।
ਇਹ ਮੀਂਹ ਨੇ ਸਾਲੇ ਨੇ ਰਾਤ ਕੱਟੇ ਨੂੰ 4 ਕਿਲੋ ਦੁੱਧ ਚੰਘਾਤਾ।
ਮੈਂ ਅਜੇ ਖੁੱਲ ਗਿਆ ਹੋਣਾ।
ਮੈਂ ਸਾਲੇ ਨੂੰ ਮੈਂ ਅੰਦਰ ਪਾਤੇ ਨੇ, ਉਹ ਮਰ ਜਾਣਾ ਠੰਡ 'ਚ। ਨਾਲੇ ਗੱਠ ਵੀ ਪਤਾ ਦਿੱਤੀ ਕੁੜੀ, ਉਹ ਤਾਂ ਸਵੇਰੇ ਮੈਂ ਥੱਲੇ ਖੜਾ।
ਕਿਆ? ਤੁਹਾਡੀ ਚਾਹ ਰਹਿ ਗਈ ਧਰੀ ਧਰਾਈ।
ਖੁਸ਼ੀ ਜੀ ਖੁੱਲ ਗਿਆ ਭਾਈ।
ਹਾਂ।
ਚੱਲ ਕੋਈ ਨਹੀਂ।
ਉਹ ਰੁਕ ਰੁਕ ਕੇ ਪਿਆ ਮੀਂਹ ਤਾਂ। ਮੀਂਹ ਹੋ ਖਾਸਾ ਗਿਆ ਰਸਮਾ। ਰਸਮਾ ਪਿਆ ਹੈ, ਮੈਂ ਤਾਂ ਹੁਣ ਆਟੋਮੈਟਿਕ ਚੱਕਿਆ ਜਾ ਕੇ।
ਕੜਕਿਆ ਬਹੁਤ।
ਕੜਕੇ ਤਾਂ ਐਂ ਤਾਂ।
ਹਵਾ ਵੀ ਬਹੁਤ ਚੱਲੀ ਸੀ ਪਹਿਲਾਂ।
ਹਵਾ ਆਈ ਨਾ ਜਿਹੜੀ ਨਾਲ, ਉਹ ਵੀ ਗਲਤ ਆਈ ਹੈ।
ਧਰਤੀ ਨੂੰ ਬਿਜਲੀ ਲੱਗ
ਮੈਂ ਹੁਣ ਲਾ ਦੂੰਗਾ ਜੀਰੇ ਵੀ ਥੱਲੇ, ਗੰਨੇ ਵੀ ਥੱਲੇ, ਪਰ ਬਚਾਅ ਹੋ ਗਿਆ। ਜਿਹੜੀ ਕੜਕਦੀ ਹੈ, ਇਹ ਕੜਕਣੀ ਗਲਤ ਹੈ ਇਹ।
ਹਾਂ,
ਇਹ ਸਾਲੀ ਸਿਆਲ ਮਾ ਕੜਕੇ ਕਰਦੀ ਹੈ, ਰੋਹੀ ਮਾ ਕੜਕੀ ਜਾਂਦੀ ਹੁਣ।
ਪਤਾ ਨਹੀਂ ਲੱਗਦਾ ਕਿੱਦਾਂ ਦਾ ਮੌਸਮ ਹੋ ਗਿਆ, ਹੈ ਨਾ?
ਹਾਂ, ਹੋਰ?
ਧਰਤੀ ਨੂੰ ਲੱਗ ਲੱਗ ਜਾਵੇ।
ਹਾਂ।
ਬਾਕੀ ਪਾਣੀ ਤਾਂ ਹੁਣ 5-7 ਦਿਨ ਬਾਅਦ ਲਾਉਣਾ ਪੈਂਦਾ।
ਲਾਉਣਾ ਪੈਂਦਾ ਬਈ।
ਹਾਂ।
ਪਾਣੀ ਦਾ ਹੁਣ ਮੇਰੀ ਗੱਲ ਸੁਣ, ਗਭੋਲੇ ਚ ਜੀਰੀ ਕੋਈ ਨਿਸਰਦੀ, ਕੋਈ ਨਿਸਰ ਆਈ।
ਹਾਂ, ਹਾਂ, ਹਾਂ।
ਸਾਡੀ ਤਾਂ ਕਵੇਰੀ ਜੀ ਸਾਰੀ ਨਿਸਰ ਆਈ।
ਕਵੇਰੀ ਹਾਂ, ਹਾਂ, ਹਾਂ।
ਥੱਲੇ ਨੂੰ ਬੱਲਾਂ ਮੁੜਨ ਲੱਗ ਗਈਆਂ ਉਹਦੀਆਂ।
ਕਵੇਰੀ ਨਿਸਰੇ ਭਾਈ ਸਭ ਦੀ।
ਹੋਰ?
ਤੇ ਉੱਧਰ ਮੈਂ ਮੋਗੇ ਕਿੰਨੀ ਸੀ ਜਾ ਕੇ ਆਏ, ਕੱਲ ਪਰਸੋਂ ਜਾ ਕੇ ਆਏ ਸੀ।
ਹਾਂ।
ਉੱਧਰ ਵੀ ਜੀਰੀਆਂ ਪਛੇਤੀਆਂ ਆਪਣੇ ਨਾਲੋਂ। ਇੱਧਰ ਨਕੋਦਰ ਸਾਈਡ ਵੀ, ਦੁਆਬੇ 'ਚ ਵੀ।
ਹਾਂ, ਹਾਂ।
ਹਾਂ।
ਮਸਲਾ ਇਹ ਨਾ ਕਿ ਬਾਰਿਸ਼ ਨਹੀਂ ਹੋਈ।
ਹਾਂ, ਪਛੇਤੀਆਂ ਨੇ ਜੀਰੀਆਂ ਆਪਣੇ।
ਪਾਣੀ ਪੂਰਾ ਨਹੀਂ ਹੋਇਆ।
ਆਪਣੇ ਤਾਂ ਹੁਣ ਮੰਨ ਕੇ ਚੱਲ ਵੀ ਆਹ ਜਿੱਦਾਂ ਤੂੰ ਕਹਿੰਦਾ ਭਗੋਲੇ 'ਚ ਆ ਗਈ, ਪਰਦਾਣਾ ਜਿਹਾ ਦਿਖਣ ਲੱਗ ਗਿਆ ਨਾ, ਉੱਧਰ ਨਹੀਂ ਹਲੇ ਏਦਾਂ।
ਅੱਛਾ।
ਆਹ ਤਾਂ ਬੂਝਾ ਮਾਰਿਆ ਜੀਰੀ ਨੇ ਹਲੇ ਉੱਧਰ। ਪਤਾ ਨਹੀਂ ਤਾਂ ਜਿਹੜੀ ਡੇਟ ਦਿੰਦੀ ਹੈ ਗੌਰਮੈਂਟ ਇਲਾਕੇ ਵੰਡ ਕੇ ਵੀ ਉਹਨਾਂ ਨੂੰ ਲੇਟ ਦਿੱਤੀ ਹੋਊਗੀ ਲਾਉਣ ਦੀ।
ਨਹੀਂ, ਡਰਦੇ ਡਰਦੇ ਆਪਾਂ ਹੀ ਡਰੀ ਜਾਂਦੇ ਆ।
ਹਾਂ।
ਉਹ ਤਾਂ ਲਾ ਦਿੰਦੇ ਆ, ਜ਼ਮੀਨਾਂ ਬਹੁਤ ਆ।
ਜ਼ਮੀਨਾਂ
ਟਰੈਕਟਰ ਲੋਟ ਆਇਆ ਨਹੀਂ ਫਿਰ?
ਨਹੀਂ, ਟਰੈਕਟਰ ਲੋਟ ਨਹੀਂ ਆਇਆ ਉਹ। ਵੀਡੀਓ ਫੋਟੋਆਂ 'ਚ ਹੋਰ ਤਾਂ।
ਉੱਥੇ ਹੋਰ ਨਿਕਲਿਆ।
ਫੋਟੋਆਂ ਖਿੱਚੀਆਂ ਹੋਈਆਂ
ਜਿਹੜਾ ਥੋੜਾ ਪਹਿਲਾਂ ਤਾਂ ਹੁਣ ਤੁਹਾਡੇ ਕੋਲ ਖੜਾ ਟਰੈਕਟਰ ਵਿਕ ਗਿਆ, ਕੱਲ ਉਹਨੂੰ ਫੋਨ ਆਇਆ ਤਾ।
ਵਿਕ ਗਿਆ ਤਾਂ।
ਵਿਕ ਗਿਆ ਉਹ?
ਹਾਂ, ਹਾਂ, ਉਹ ਤਾਂ।
ਕਿੰਨਾ ਮਾਡਲ ਤਾ?
ਇੱਕ ਘੱਟ 90 ਦਾ।
ਇੱਕ ਘੱਟ 90 ਦਾ ਹੈ। ਹੋਰ ਤਾਂ ਨਹੀਂ ਹੈਗਾ ਲਿਆਂਦਾ ਕੋਈ?
ਉਹਦੇ ਵਿੱਚ ਕੱਟਿਆ ਇੱਕ ਫੋਰਡ ਹੋਰ।
ਹੋਰ ਕੱਟਿਆ?
ਉਹ ਆਉਣਾ ਹਲੇ ਜਣੀ।
ਅੱਛਾ।
ਆਪਣੇ ਕੋਲੇ ਖੜਾ ਹਲੇ।
ਉਹ ਕਿੰਨਾ ਮਾਡਲ ਹੈ?
ਉਹ ਓਰੀਜਨਲ ਆ ਚਾਚੇ ਟਰੈਕਟਰ ਜਣੀ।
ਹਾਂ।
ਉਹਨੂੰ ਪੇਂਟ ਪੂੰਟ ਨਹੀਂ ਹੋਇਆ ਵਾ।
ਅੱਛਾ।
ਹਾਂ, ਉਹ ਤਿਆਰ ਕਰਾਉਣੇ ਵਾਲਾ ਟਰੈਕਟਰ।
ਓਹੋ। ਠੀਕ ਹੈ।
ਉਹ ਮਾਡਲ ਮੂਡਲ ਪਤਾ ਨਹੀਂ, ਜੱਗੂ ਦੇ ਨਾਲ ਗੱਲ ਹੋਈ ਆ।
ਹਾਂ।
ਇਹਨੂੰ ਪਤਾ ਹੋਊਗਾ ਮਾਡਲ ਮੂਡਲ ਦਾ। ਮਾਡਲ ਤਾਂ ਮੇਰੇ ਖਿਆਲ ਨਾਲ 90 ਦੇ ਥੱਲੇ ਹੀ ਆ।
ਨਾ, ਨਾ, ਠੀਕ ਹੈ।
ਵੀ ਉਹਨਾਂ ਕੋਲ ਪਹਿਲਾਂ ਫੋਰਡ ਤਾਂ ਉਹਨਾਂ ਨੇ ਉਹੀ ਦੇ ਕੇ ਵਿੱਚ ਦੂਆ ਲੈ ਲਿਆ ਨਵਾਂ ਉਹ, ਜਿਹੜਾ ਪਾਵਰ ਸਟੀਅਰਿੰਗ ਵਾਲਾ।
ਅੱਜ ਕਿਆ ਕਰਦੇ ਉਰੇ?
ਫਿਟਿੰਗ ਕਰਨ ਆਇਆ ਵਾ ਕਾਕਾ।
ਕਾਕਾ ਫਿਟਿੰਗ ਕਰਦਾ।
ਉਹ ਡੱਬੀ ਕਾਕੇ ਨੂੰ ਕਹਿੰਦੇ ਡੱਬੀ ਕਿੱਥੇ ਕੱਢੀ ਆ ਉਹ?
ਕਿਹੜੀ?
ਸੈਂਟਰ।
ਆਹੋ।
ਹਾਂ।
ਉਹ ਚ ਨੂੰ ਕਿਆ ਕੱਢਣਾ ਏ?
ਇਹਦੀ ਡੱਬੀ ਉਹ ਤਾਂ ਚੱਲ ਬੱਲੇ ਲੱਗੇ, ਇੱਧਰਲੀ ਨਹੀਂ ਕਹਿੰਦਾ ਮੈਂ, ਹਾਂ, ਝਾਲਰ ਵਾਲੀ। ਇੱਕ ਸਾਈਡ ਨਿਕਲ ਗਈ ਇਹ। ਦੂਈਆਂ ਕਿੱਥੇ ਹੈ?
ਉਹਦੇ ਸਾਹਮਣੇ।
ਤੇ ਖੁੰਝਿਆ ਪਰ ਹੈ?
ਨਹੀਂ, ਇੱਥੇ ਹੀ ਹੈ ਚਾਚੇ।
ਸਾਰੀ ਅੰਦਰਲੀਆਂ ਵੀ ਉਹ।
ਹਾਂ, ਹਾਂ, ਹਾਂ।
ਆਹ ਚਾਚੇ ਸੈਂਟਰ 'ਚ ਆ ਇਹ।
ਉਹ ਪਾਲੀ ਤਾਂ ਦਿਖਦੀ ਨਹੀਂ ਹਲੇ ਕਿੱਥੇ ਆ।
ਉਹ ਨਹੀਂ, ਇਹ ਨਾ ਇੱਕ ਇਹਦੇ ਵਿੱਚੋਂ ਮਤਲਬ ਮੰਨ ਕੇ ਚੱਲ ਵੀ ਸੀਮੈਂਟ ਜਿਹਾ ਨਿਕਲਿਆ ਵਾ, ਉਹ ਦੂਜਿਆਂ 'ਚ ਇਹਨੇ ਕੱਢਿਆ ਨਹੀਂ। ਕਹਿੰਦਾ ਵੀ ਜੇ ਕਰਦੇ ਸਾਫ਼ ਕਰਦੇ ਭਰਿੰਡਾਂ ਲੱਗ ਜਾਣੀਆਂ ਫਿਰ। ਹੁਣ ਨਾਲ ਲੱਗਦੀ ਕੱਢ ਲੂਗਾ।
ਆਹੋ ਤਾਂ ਠੀਕ ਹੈ।
ਨਾਲ ਲੱਗਦੀ।
ਹਾਂ, ਭੂੰਡ ਜੇ ਲੱਗ ਜਾਂਦੇ ਵਿੱਚ ਫਿਰ।
ਆਹੋ, ਇੱਧਰ ਵੀ ਬੱਲਬ ਲਵਾ ਦਿਓ।
ਬਾਹਰ।
ਹਾਂ, ਆਏ ਨਾ ਰਾਤ ਨੂੰ ਲਾਈਟ ਆਈ ਵੀ ਨਹਾਉਣਾ ਪੈ ਜਾਂਦਾ ਹੈ।
ਹਾਂ, ਇੱਥੇ ਵੀ ਲਾਉਣੇ ਆ।
ਹਾਂ, ਮੈਂ ਤਾਂ ਕਹਿੰਦਾ ਟਿਊਬ ਲਾ।
ਨਹੀਂ, ਜ਼ਿਆਦਾ ਲੋੜ ਤਾਂ ਬਾਹਰ ਬੱਲਬ ਦੀ ਪੈਣੀ ਰਾਤ ਨੂੰ।
ਜਾਂ ਟਿਊਬ ਹੋਵੇ ਖੁੰਡੀ ਵਾਲੀ।
ਟਿਊਬ ਲਾ ਦੇ। ਹੋਰ ਕਿਆ।
ਟਿਊਬ ਕਿਹੜੀ, ਮਤਲਬ ਜਿਹੜੀ ਲੰਬੀ ਜਿਹੀ ਹੁੰਦੀ ਆ?
ਹਾਂ, ਆਏ ਜਿਹੜੀ ਕੁਲਦੀਪ ਦੀ ਦੁਕਾਨ ਮੂਹਰੇ ਲੱਗੀ ਹੋਈ ਉੱਥੇ, ਉਹਦਾ ਅਮਨਾਂ ਦੇ ਘਰ ਮੂਹਰੇ ਬਹੁਤ ਚਾਨਣਾ ਉਹਦਾ।
ਹਾਂ ਹਾਂ ਹਾਂ।
ਇੱਕ ਲਾਈਟ ਘੱਟ ਖਾਂਦੀ ਆ ਉਹ, ਚਾਨਣਾ ਬਹੁਤ ਆ ਉਹਦਾ।
ਹੋਰ ਕਿਆ।
ਇਹ ਤਾਂ ਹੁਣ ਮਾਲਕ ਹੀ ਲਾਉਣਗੇ, ਆਪਾਂ ਤਾਂ ਸਲਾਹ ਹੀ ਦੇ ਸਕਦੇ ਹਾਂ।
ਹੂੰ।
ਬਾਕੀ ਇਹ ਜਾਲੀਆਂ ਲਾਤੀਆਂ, ਜਿੱਦਾਂ ਹੱਥ 'ਚ ਬੈਠੇ ਨਹੀਂ ਹੁੰਦੇ ਆਪਾਂ ਵੀ ਆਲਦਾ ਖੁੱਲਾ ਜਿਹਾ ਹੁੰਦਾ ਵੀ
ਨਹੀਂ
ਕੰਮ ਤਾਂ ਹੱਥ ਤੇ ਕੰਮ ਹੱਥ ਨਾ ਨਾ ਕੰਮ ਹੱਥ ਵਾਲੀ ਕਰਿਆ, ਹਰੀ ਤੇ ਲਾ ਲਈ ਇਹਨੇ ਵੀ ਰੋਡ ਦੀ ਸਾਲੀ ਹੈ।
ਕੋਈ ਦੇਖੇ ਨਾ ਹੈ। ਹਾਂ ਹਾਂ,
ਨਹੀਂ, ਚੱਲ ਕੋਈ ਗੱਲ ਨਹੀਂ।
ਉਹ ਨਹੀਂ, ਇਹ ਇੱਕ ਨਹੀਂ ਚਾਹੀਦਾ, ਹਵਾ ਖੋਰ ਆਈ ਬਸ।
ਤੇ ਕੱਲ
ਖੁੱਲਾ ਹੀ ਚਾਹੀਦਾ ਨਾ।
ਇਹਦਾ ਐ ਕਰਤਾ ਜਿਹੜਾ ਤੇਰੇ ਨਾਨਕਿਆਂ ਕੋਈ ਪੌਤ ਮਾਜਰੇ ਕੋਈ ਠੇਕੇ ਬੁਲਾਇਆ ਐ ਲਾਤੀਆਂ
ਹਾਂ
ਉਹੀ ਤੈਨੂੰ ਦੱਸਦਾ ਵੀ ਜਿੱਦਾਂ ਹੱਥ ਤੇ ਫਿਰ ਲੱਗੀਆਂ ਹੁੰਦੀਆਂ।
ਹੈ।
ਹਾਂ, ਇੱਕ ਹੋਰ ਆ, ਕੱਲ ਬੈਠੀ ਦੀ ਟੀਮ ਉਰੇ, ਚਾਰ ਪੰਜ ਜਣੇ ਬੈਠੇ ਤੇ।
ਆ ਟੀਮ ਤਾਂ ਆਉਂਦੀ ਰਹਿੰਦੀ, ਇੱਕ ਅੱਧੀ ਤਾਂ ਆਉਂਦੀ ਰਹਿੰਦੀ ਉਰੇ।
ਨਹੀਂ, ਕੱਲ ਬਾਹਰ ਵਾਲੀ ਟੀਮ ਸੀ ਇੱਕ।
ਹਾਂ,
ਬਾਹਰ ਵਾਲੀ ਆਈ ਦੀ ਗੱਲ,
ਹਾਂ
ਅੱਛਾ, ਉਹ ਉਹਦੇ ਕਰਕੇ ਤਾਂ ਲਾਏ ਆ ਇਹ।
ਹਾਂ,
ਬਾਹਰ ਵਾਲੀ ਟੀਮ ਦੀ ਉਹ ਆਇਆ, ਚੱਲ ਪੜਦਾ ਜਾ ਹੋ ਜਾਂਦਾ ਮਾੜਾ ਜਿਹਾ,
ਪੜਦਾ ਪੜਦਾ।
ਐ ਨਾਲੇ ਹੁਣ ਰਾਹ ਹੈ ਨਾਲ ਅਗਲਾ 100 ਅਗਲਾ ਲੰਘਦਾ ਕਿ ਨਹੀਂ?
ਠੀਕ ਨਹੀਂ ਗੱਲ? ਰਾਹ ਵੀ ਹੈਗਾ ਥੋੜਾ ਜਿਹਾ, ਠੀਕ ਆ, ਪੜਦਾ ਜਾ ਵੀ ਲਾ ਦੇਣਾ ਇੱਧਰ ਵੀ, ਉੱਧਰ ਪੈਸੇ ਖੁੱਲੇ ਰਹੇ,
ਹਾਂ ਹਾਂ,
ਹੂੰ, ਉੱਧਰ ਨਹੀਂ ਕੋਈ ਚੱਕਰ।
ਉੱਧਰ ਖੇਤ ਕਿੰਨੀ ਖੁੱਲੇ ਰੱਖ ਦੇਣਾ, ਇੱਧਰ ਇੱਧਰ ਲਾ ਦੇਣਾ,
ਹੋਰ ਕਿਆ,
ਹੂੰ, ਇੱਕ ਜਾਲੀ ਹੋਰ ਲਾ ਜਾਵੇ ਇੱਥੇ
ਠੀਕ ਹੈ।
ਹੋਰ ਕਿਆ।
ਅੱਜ ਮੀਂਹ ਪੈ ਗਿਆ, ਹੁਣ ਮਿੱਟੀ ਹਿੱਲੀ ਦੀ, ਅੱਜ ਫੇਰ ਉਰਿਆ ਰਹਿ ਗਈਆਂ ਦੋ ਤਿੰਨ ਰੇੜੀਆਂ।
ਹਾਂ ਹਾਂ,
ਆਹਾ, ਮੀਂਹ ਨੂੰ ਥੋੜਾ ਪੱਧਰਾ ਹੋ ਜਾਊਗਾ ਸਾਲ ਜਿਹਾ
ਬਰਾਬਰ ਜੇ ਕਰਕੇ।
ਨਾ ਨਾ, ਠੀਕ ਜੀ।
ਕਾਕੰਡਾ। ਸਪਰੇਅ ਵੀ ਮਾਰਨੀ ਆ ਮਨਦੀਪ, ਸਪਰੇਅ ਮਾਰੀ ਸਾਫ ਹੈ ਕਰ, ਸਪਰੇਅ ਮਾਰ
ਅੱਛਾ, ਮੈਂ ਕਹਿੰਦਾ ਰੁਕ ਜਾ ਹਾਲੇ।
ਸਪਰੇਅ ਨਹੀਂ ਕਰਦਾ ਸਾਫ।
ਫੇਰ ਤਾਂ ਫਟਾਫਟ ਰਾਤੀ ਦਾ ਇਕੱਠਾ ਹੋ ਜਾਣਾ ਇਹ।
ਸਮਝੇ ਨਹੀਂ ਮੇਰੀ ਗੱਲ?
ਹਾਂ,
ਵੀ ਆਹ ਕਿੰਨੇ 15 ਕੁ ਦਿਨ ਰਹਿ ਗਏ ਆ ਮਹੀਨੇ ਤੇ, ਰੁਕ ਜਾ, ਮਹਾ ਬਾਅਦ ਚ ਮਾਰ ਦਾਂਗੇ ਭਾਦੋ ਤੋਂ ਬਾਅਦ।
ਕੀ ਕਾਤੇ
ਫਿਰ ਮੀਂਹ ਮੂੰਹ ਪਈ ਜਾਣੇ, ਫੇਰ ਹਰਾ ਹੋਇਆ ਉਹਨਾਂ ਨੇ।
ਨਾ ਫੇਰ ਨਹੀਂ ਹੁੰਦਾ
ਹਾਂ,
ਨਹੀਂ ਹੁੰਦਾ।
ਤੇ ਪਾਣੀ ਨਹੀਂ ਲਾਉਣਾ ਇਹਨੂੰ ਜੇ ਮੀਂਹ ਨਾ ਪਿਆ ਹੁਣ।
ਬਾਜਰੇ ਨੂੰ ਮੰਗਦਾ ਨਾ ਪਾਣੀ, ਸੁੱਕਣ
ਮਾਜਰਾ ਪਾਣੀ ਮੰਗਦਾ ਹੋਰ।
ਹਾਂ, ਜਿਹੜੇ ਮੀਂਹ ਪੈ ਗਿਆ,
ਲੱਗ ਗਿਆ ਥੱਲੇ ਤੇ ਇਹ।
ਹਾਂ, ਮੈਂ ਵੀ ਕੱਲ ਬੂਟੇ ਵਾਏ, ਅੱਜ ਵਾਹੁਣਾ ਤਾਂ ਆਹ, ਅੱਜ ਆਹ ਵਾਹੁਣਾ ਤਾਂ
ਪੰਜ ਚਾਰ ਦਿਨ ਜੋਗਾ ਪੈ ਗਿਆ। ਹੂੰ।
ਸ਼ਾਮ ਤੱਕ ਆ ਜਾਣਾ ਨੇ ਹਵਾ ਲਾ ਕੇ ਬੱਤ ਕਿ ਨਹੀਂ?
ਕਿਆ
ਹਾਂ ਹਾਂ,
ਸ਼ਾਮ ਤੱਕ ਆਜੂ ਬੱਤ।
ਕਿਹੜਾ ਆਹ
ਹਾਂ ਹਾਂ,
ਤੁਰੇ ਆਉਂਦਾ। ਰਾਤ ਮੀਂਹ ਪੈ ਗਿਆ ਸੋਹਣਾ।
ਔਰ ਬੱਤ ਪ੍ਰਧਾਨ ਜ਼ਮੀਨ ਦਾ
ਨਹੀਂ ਸੁੱਕਾ ਤਾਂ ਬਾਈ ਇਹ।
ਹੂੰ ਹੂੰ।
ਹਾਂ ਹਾਂ,
ਇਹ ਜ਼ਮੀਨ ਦਾ ਫਰਕ ਹੈ। ਇਹਨੂੰ ਤਾਂ ਚਾਹੇ ਹੁਣ ਪਾ ਲੈ ਤੂੰ, ਜੇ ਸ਼ਾਮ ਦੇ ਨਾ ਪਈਆਂ ਕਿਣੀਆਂ ਇਹ ਬਾਹ ਹੋ ਜਾਣਾ, ਰਾਤ ਹੋ ਗਿਆ ਹਨੇਰਾ, ਨਹੀਂ
ਆ ਜਾਣਾ ਲੋਟ ਨੇ।
ਆਓ ਇਹ ਤਾਂ ਸੁੱਕਾ, ਆਓ ਇਹ ਤਾਂ ਸੁੱਕਾ ਹੀ ਪਿਆ ਸਾਰਾ ਹੀ ਆ।
ਬਾਹੁਣਾ ਰਾਤ ਵੀ ਤਾਂ ਇਹ। ਅੱਜ ਦੇਖਦੇ ਸ਼ਾਮ ਨੂੰ।
ਆ ਵੀ ਕਿਆਰਾ ਹੋ ਗਿਆ ਖਾਲੀ, ਚਾਰ ਕਿਆਰੇ ਹੋ ਗਏ ਹੁਣ ਖਾਲੀ ਹਨਾ।
ਚਾਰ ਇਹ ਹੋ ਗਏ, ਕਿੰਨਾ ਕੁ ਰਹਿ ਗਿਆ ਉਹ ਗਾਹਾਂ?
ਆ ਤਾਂ ਭਰੀ, ਅੱਧੀ ਕੁ ਭਰੀ ਖੜੀ ਆ ਇਹਦੇ ਚ।
ਅੱਧੀ ਕੁ ਭਰੀ ਐ ਮਾਂ ਇਹ ਤਾਂ।
ਬਸ।
ਆ ਚੌਥਾ ਤਾਂ ਖੜਾ ਜਾ ਖਾਸਾ ਯਾਰ, ਉਹ ਖਾਸਾ
ਆਹਾ, ਤਿੰਨ ਹੋਏ ਆ ਫਿਰ। ਹਾਂ, ਤਿੰਨ ਹੋਣੇ ਹਲੇ।
ਤਿੰਨ ਹੈ ਜਾਂ ਚੱਲ ਤਿੰਨ ਚਾਰ ਉਹ ਬਾਲਣ ਜਿਹੜੇ ਪਰਲੇ ਆ ਵਿੱਚੇ ਕਾਕੰਡਾ ਜਾ ਸੁੱਕ ਜੂਗਾ।
ਠੀਕ ਹੈ, ਤਿੰਨ ਉਧਰ ਲਿਆ, ਪਰ ਚਾਚੇ ਉਹਦੇ ਵਿੱਚ ਵੀ ਤੀਜੇ 'ਚ ਖੜਾ ਹੈ ਬਾਜਰਾ, ਉਹ ਵੀ ਨਹੀਂ ਆਪਾਂ ਨੇ ਸਿਰੇ ਲਾਇਆ।
ਆਹੋ, ਹੂੰ,
ਉਹ ਲਾਉਣੇ ਪਹਿਲਾਂ ਸਿਰੇ।
ਆਹੋ। ਤੈਂ ਹੁਣ ਤਾਂ ਬ੍ਰੇਕ ਕਰਨੀ ਸੀ ਕਿ ਚੱਕ ਕੇ ਲਿਆ?
ਮੈਂ ਖੇਤ ਚ ਚੱਕ ਕੇ ਲੈ ਗਿਆ।
ਹਾਂ।
ਖੇਤ ਚ ਪਿਆ ਤਾਂ ਮਹੀਨਾ ਹੋ ਗਿਆ।
ਅੱਛਾ। ਤੂੰ ਇਹਦੇ ਪਾਲ ਵਾਲੇ ਪੰਪ ਰੇ ਹੈ।
ਡੌਲਾਂ ਪਰ ਕਰੀ ਤੀ ਇਹ।
ਨਾ ਤੂੰ ਬੈਟਰੀ ਵਾਲੇ ਪੰਪ ਨਹੀਂ ਹੈਗਾ, ਬੈਟਰੀ ਵਾਲਾ ਲੈ ਲੈ।
ਬੈਟਰੀ ਵਾਲਾ ਹੈਗਾ।
ਹੈਗਾ?
ਹਾਂ।
ਉਹ ਫਿਰ ਐਂ ਜੇ ਇੱਕ ਅੱਧਾ ਲਾਉਣਾ ਹੋਵੇ।
ਨਹੀਂ, ਇਹ ਡੌਲ ਪਰ ਹੌਲੀ ਹੌਲੀ ਚੱਲਿਆ ਜਾ।
ਨਾ, ਉਹ ਵੀ ਜਿੰਨੀ ਮਰਜ਼ੀ ਕਰ ਲੈ।
ਧਾਨ ਆਪਣੀ ਗਿਰਦੀ ਨਹੀਂ, ਉਹ ਵੀ ਸਾਲਾ ਘੜੀ ਵਧੀ ਜਾਂਦਾ।
ਆਪਣੇ ਵਾਲਾ ਵੀ ਉੱਥੇ ਗਿਆ ਤਾਂ ਕਾਲੇ ਪਾ ਕੱਲ ਚੱਕ ਕੇ ਲਿਆਇਆ ਮੈਂ।
ਹਾਂ ਹਾਂ।
6-7 ਦਿਨ ਬਾਅਦ। ਮੈਂ ਕਿਹਾ ਚਾਰਜ ਵੀ ਹੈਗਾ। ਕਹਿੰਦਾ ਚਾਰਜ ਨਹੀਂ ਹੈਗਾ।
ਠੀਕ, ਠੀਕ ਆ।
ਮੈਂ ਵੀ ਦੋ ਕੁ ਪੰਪ ਲਾਉਣੇ ਤੇ ਹੁਣ ਅੱਜ ਲੈ ਚਾਰਜ ਲਾ ਦੇਣਾ ਉਹਨੂੰ।
ਲਾ ਦੇਣੇ, 20-25 ਪੰਪ ਲਾ
ਫਿਰ 20-25 ਪੰਪ ਲਾ ਜਾਂਦਾ, ਫਿਰ ਤਸੱਲੀ ਜੀ ਰਹਿੰਦੀ ਹੈ। ਯਾਰ ਪੰਪ ਆਪਣਾ ਗਿਆ ਵਾ ਹੁੰਦਾ ਨਾ, ਕਿਸੇ ਦਾ ਪਤਾ ਨਹੀਂ ਲੱਗਦਾ ਵੀ ਕਿੰਨੇ ਵੀ ਚਾਰਜ ਹੈ ਕਿ ਕਿਆ ਹੈ।
ਹਾਂ, ਹਾਂ, ਹੋਰ ਕਿਆ।
ਹੈਂ? ਹਾਂ, ਲਿਆਇਆ ਜਾ ਕੇ ਕੱਲ ਮੈਂ ਕਰਕੇ ਆਇਆ ਮੰਡ ਚ। ਕੱਖ ਜਿਹਾ ਤਾਂ ਮੋੜਤਾ ਉਹਨੇ, ਸਿੱਟਤਾ, ਬਲੂਟ ਨੇ ਦੇ ਦਿੱਤੇ। ਦੁਬਾਰਾ ਕੱਲ ਸਾਰਾ ਲੱਗ ਲਿਆ, 10 ਵਜੇ ਕਰਕੇ ਆਇਆ ਤਾ।
ਧੁੱਪਾਂ ਬਹੁਤ ਸੀ ਕੱਲ।
ਧੁੱਪਾਂ ਬਹੁਤ ਸੀ।
ਬਹੁਤ।
ਉਹਨੇ ਜਿਹੜਾ ਹੈਗਾ ਤਾਂ ਨਾ ਕੱਖ ਬਸ।
ਗਰਮੀ ਬਹੁਤ ਸੀ
ਹੋਰ ਕਿਆ।
ਹਾਂ।
ਚੱਲ ਭਾਈ, ਹੁਣ ਮੋਟਰ ਮੁੰਡਿਆਂ ਦੀ ਵਧੀਆ ਬਣ ਗਈ।
ਮੋਟਰ ਬਹੁਤ ਟੌਪ ਦੀ, ਉੱਧਰ ਦੇ ਘੁੰਮ ਲਿਆ ਤੂੰ ਵਿੱਚ।
ਹਾਂ, ਅੱਜ ਦੂਈ ਵਾਰੀ ਆ ਕੇ ਤਾਂ ਪਹਿਲਾਂ ਵੀ ਆ ਲਿਆ।
ਅੱਛਾ। ਥੋੜੀ ਥੋੜੀ ਤਾਂ ਖੜਕਦੀ ਨਹੀਂ, ਕਾਕਾ ਕੀ ਕਰਦਾ?
ਤਾਰਾਂ।
ਤਾਰ ਨਾਲ ਲੱਗਿਆ ਹੋਇਆ, ਤਾਰ ਪਾਉਣ।
ਥੌੜੀ ਵਾਲਾ ਕੰਮ ਨਹੀਂ ਹੈਗਾ। ਥੌੜੀ ਵਾਲਾ ਤਾਂ ਲੰਘ ਲਿਆ।
ਥੌੜੀ ਵਾਲਾ ਉਹਨੇ ਉਹ ਕੱਢਿਆ ਤਾਂ ਇੱਕ ਬਸ ਉਹ ਪੱਖੇ ਵਾਲਾ, ਉਹ ਲੁਕਿਆ ਹੋਇਆ ਤਾਂ ਬਸ ਉੱਥੇ ਚਲਾਈਏ।
ਥੌੜੀ ਵਾਲਾ ਤਾਂ ਹੈ ਵੀ ਨਹੀਂ ਹੁਣ ਕੰਮ। ਹੁਣ ਤਾਂ ਕਟਰ ਆ।
ਕਟਰ ਹੈ। ਚੀਕ ਜੀ ਮਾਰਦਾ ਇੱਕ ਵਾਰੀ।
ਹਾਂ।
ਹੁਣ ਤੇ ਪੈਪ ਵੀ ਪਾਉਣੇ ਆ, ਉਹ ਵੀ ਨਹੀਂ ਕਹਿਣਾ ਥੌੜੀ ਚੱਲਦੀ।
ਹੈਂ?
ਪਹਿਲਾਂ ਥੌੜੀ ਲੈ ਕੇ ਲੱਗੇ ਰਹਿੰਦੇ ਜਦ ਪੈਪ ਪਾਉਣੇ ਜਿੱਦਾਂ ਪਹਿਲਾਂ।
ਹਾਂ, ਹਾਂ।
ਹੁਣ ਤਾਂ ਉਹ ਵੀ ਉੱਥੇ ਵੀ ਨਹੀਂ ਥੌੜੀ ਉਹ ਹੁੰਦੀ।
ਨਾ ਤੇਰੇ ਤਾਂ ਮੈਂ ਕਹਿੰਦਾ ਸਾਲੇ ਧਾਨ ਬਣ ਗਿਆ ਹੋਣਾ ਵਿੱਚ ਐਨ।
ਹਾਂ, ਹਾਂ।
ਐਨ ਚੱਬ ਹੁੰਦਾ ਹੁਣ।
ਹਾਂ, ਨਹੀਂ ਹਲੇ ਨਹੀਂ ਚੱਬ, ਦੁੱਧ
ਦੁੱਧ ਹੀ ਹਲੇ। ਫਿਰ ਤਾਂ ਠੀਕ ਹੀ ਹੈ।
ਓਕੇ।
ਫਿਰ ਤੇ ਇੱਥੇ ਫਿਰ 5-7 ਦਿਨ ਲੇਟ ਰਹੂੰਗੇ ਅਸੀਂ। ਜ਼ਿਆਦਾ।
ਮੰਨ ਕੇ ਚੱਲ ਵੀ ਆ ਮਹੀਨੇ ਦੇ ਅਖੀਰ ਜੇ ਚ ਉਹ ਲੱਗ ਜੂ।
ਹਾਂ, ਹਾਂ, ਹਾਂ।
ਅੱਛਾ, ਮਹਾਰਾਜ ਦੀ ਕਿਰਪਾ ਨਾਲ ਜੀਰੀਆਂ ਸਭ ਤੋਂ ਲੋਟ ਹੈ।
ਜੀਰੀਆਂ ਠੀਕ ਹੈ ਜੀ।
ਹੈ ਨਾ?
ਜੇ ਉੱਪਰ ਤੇ ਕਿਰਪਾ ਰਹੇ ਤਾਂ ਨਾ, ਉੱਪਰ ਤੇ ਕਿਰਪਾ ਰੱਖੇ ਬਸ ਹੁਣ।
ਹਾਂ, ਗੰਨੇ ਦੀ ਫਸਲ ਵੀ ਲੋਟ ਹੈ, ਸਭ ਕੁਝ ਲੋਟ ਹੈ।
ਉੱਪਰ ਵਾਲੇ ਦੀ ਚੱਕਰ ਆ ਸਾਰਾ।
ਹਾਂ।
ਵੀ ਠੀਕ ਰੱਖ ਰਹੇ।
ਮਗਰ ਜਿਹਾ ਕਈ ਤੰਗ ਕਰਦਾ ਹੁੰਦਾ।
ਅੱਸੂ ਜੀ ਮੈਂ ਕਰਦਾ ਹੁੰਦਾ।
ਹਾਂ।
ਹੋਰ ਕਿਆ? ਆਉਣੀ ਵਾਲੀ ਆ 20।
ਭਾਦੋ ਅੱਸੂ, ਇਹਦੇ ਬਾਅਦ ਅੱਸੂ ਆ।
ਥੋੜਾ ਰਾਤ ਤੇ ਬੁਰਾ ਹਾਲ ਹੋ ਜਾਂਦਾ, ਟੋਭੇ ਦੀ ਮਿੱਟੀ ਪਈ ਵੀ ਹੈ। ਕਿ ਠੀਕ ਹੈ ਹੁਣ?
ਨਹੀਂ, ਮਿੱਟੀ ਪਾਤੀ ਅਸੀਂ 40 ਟਰਾਲੀਆਂ।
ਰੇਤੇ ਦੀਆਂ?
ਹਾਂ।
ਫਿਰ ਠੀਕ ਹੈ।
ਹੁਣ ਬਹੁਤ ਵਧੀਆ ਬਣ ਗਿਆ।
ਆ ਪਾਸੇ ਫਿਰ ਨਾ ਰੇਤਾ ਗਿਰੇ ਹੋਏ ਹੁਣ ਜਿੱਥੇ ਚੁੱਭੜੀ ਹੈ।
ਹਾਂ।
ਫਿਰ ਸਾਲਾ ਹੁਣ ਆਹ ਦੇਖ, ਉਰੇ ਆਹ ਖੁਸ਼ਕ ਪਿਆ।
ਇਹਦੇ ਪਰ ਟੋਏ ਜ਼ਿਆਦਾ ਹੈ।
ਸਾਡੇ ਇਦਾਂ ਦਾ ਪਿਆ ਰਸਤਾ।
ਆਹ ਰਸਤਾ ਤਾਂ ਠੀਕ ਹੈ ਯਾਰ, ਉੱਥੇ ਤੇ ਲੈ ਕੇ ਜੱਗੇ ਰਹਿੰਦੇ ਘਰ ਤੇ, ਉਹ ਤਾਂ ਪਿੱਛੇ ਖਰਾਬ ਹੋ ਗਿਆ ਥੋੜਾ ਜਿਹਾ। ਉੱਥੇ ਤਾਂ ਮੋਟਰਸਾਈਕਲ ਜਾਇਆ ਇੱਧਰ ਜਾਂਦਾ, ਐ ਤਾਂ ਇਹਦਾ ਪਾਣੀ ਨਹੀਂ ਪਤਾ ਵੀ ਮੂੰਹ ਦੂਏ ਪਾਸੇ ਨੂੰ ਕਦ ਲੈਣਾ ਟੱਪਰੇ ਕਿੰਨੀ।
ਉੱਥੇ ਤਾਂ ਬਹੁਤ ਘੁੰਮਦਾ ਮੋਟਰਸਾਈਕਲ।
ਬਹੁਤ ਮੋਟਰਸਾਈਕਲ ਘੁੰਮਦਾ ਇੰਨਾ ਘੁੰਮਦਾ।
ਇਹਦੇ ਨਾਲ ਤਾਂ ਮੈਂ ਕਹਿੰਦਾ ਜੇ ਇੱਧਰ ਨੂੰ ਚੱਲ ਜਾਵੇ।
ਪੱਕੀ ਨੂੰ।
ਭੂਰੀ ਨਾਲ ਦੀ ਮੋਟਰ ਕਿੰਨੀ ਨੂੰ।
ਉਹ ਵੀ ਠੀਕ ਹੈ।
ਉਹ ਵੀ ਠੀਕ ਆ ਹਾਲੇ।
ਉਹ ਵੀ ਠੀਕ ਆ, ਮੈਂ ਤਾਂ ਪੱਕੀ ਨੂੰ ਘੁੰਮ ਕੇ ਗਿਆ।
ਪੱਕੀ ਨੂੰ ਵੀ ਠੀਕ ਆ।
ਤੇਲ ਪਾਉਣਾ ਤਾਂ ਗੱਡੀ 'ਚ।
ਪੱਕੀ ਨੂੰ ਵੀ ਸਹੀ ਆ। ਪੱਕੀ ਨੂੰ ਵੀ ਨਹੀਂ ਫਰਕ ਪੈਂਦਾ ਇੰਨਾ। ਜਾਨੂੰ ਕਿਤੇ ਤੇ ਕਿਤੇ ਪਹੁੰਚ ਜਾਂਦਾ ਬੰਦਾ।
ਹੋਰ।
ਕਿਆ?
ਰੋਪੜ ਜਿੰਨਾ ਪੈ ਜਾਂਦਾ ਹੋਣਾ ਮੰਡ ਮੈਨੂੰ ਲੱਗਦਾ, ਥੋੜਾ ਬਹੁਤਾ ਘੱਟ ਹੈ ਨਾ?
7 ਕਿਲੋਮੀਟਰ।
ਹਾਂ, ਫੇਰ।
ਰੋਪੜ ਤਾਂ ਪਹਿਲਾਂ ਚਲੇ ਜਾਊਗਾ ਅਗਲਾ।
ਉਹੀ ਆ।
ਸਾਫ ਆ।
ਰਸਤਾ ਸਾਫ ਆ, ਇੱਥੇ ਤਾਂ ਟਾਈਮ ਲੱਗਦਾ ਸਾਲਾ।
ਹੋਰ ਕਿਆ?
ਜੇ ਇੱਧਰ ਨੂੰ ਆ ਜਾ ਤਾਂ ਵੀ ਪੁਲੀ ਕੋਲੇ 7 ਕਿਲੋਮੀਟਰ ਹੋਣਾ ਹੈ। ਜੇ ਇੱਥੋਂ ਉੱਧਰ ਨੂੰ ਚਲੇ ਜਾ, ਆਪਣਾ ਸੁਰਤਾਪੁਰ ਨੂੰ। ਜੇ ਇੱਧਰ ਨੂੰ ਚਲੇ ਜਾ ਤਾਂ ਵੀ 7, ਉੱਧਰ ਨੂੰ ਚਲੇ ਜਾ ਤਾਂ ਵੀ 7।
ਹਾਂ, ਇਹ ਚੌਂਤੇ ਕਿ ਨਹੀਂ
ਪੁਲੀ ਕੋਲ ਜਾ ਕੇ 7 ਹੋ ਜਾਂਦਾ।
ਠੀਕ ਹੈ।
ਉਨਾ ਹੀ ਪੈਂਦਾ ਘੁੰਮ ਘੁਮਾ ਕੇ।
ਉਹ ਵੀ ਰਸਤਾ ਥੋੜਾ ਹੁਣ ਜੱਦੀ ਨਦੀ ਟੁੱਟੀ ਖਰਾਬ ਵਾਲਾ ਵਿੱਚ ਹੀ ਇਹਨੂੰ।
ਹਾਂ।
ਹਲੋਲੇ ਜ਼ਿਆਦਾ ਹੈ।
ਹਾਂ।
ਚੌਂਤੇ ਵਾਲਾ।
ਚੌਂਤੇ ਵਾਲਾ।
ਪਾਣੀ ਲੰਘ ਗਿਆ ਨਾ ਉੱਪਰ ਨੂੰ।
ਜਾਣੀ ਸਾਲਾ ਆਹ ਰਸਤਾ ਹੱਥ ਲੱਗਿਆ ਪਿਆ ਬਸ। ਚਾਹੇ ਕੱਚਾ ਹੀ ਹੈ, ਤਾਂ ਵੀ ਇੱਧਰ ਨੂੰ ਜਾਣਾ ਹੈ। ਚੜਾ ਵੀ ਤਾਂ ਵੀ ਇੱਧਰ ਨੂੰ ਜਾਣਾ, ਵੀ ਇਹ ਹੱਥ ਲੱਗਿਆ ਪਿਆ ਸਾਡੇ।
ਹਾਂ, ਬਾੜ ਜੀ ਲੱਗ ਗਈ।
ਹਾਂ।
ਹੁਣ ਚਮਕੌਰ ਸਾਹਿਬ ਆਪਾਂ ਤੇ 8 ਕਿਲੋਮੀਟਰ ਆ।
ਹਾਂ।
ਰੋਪੜ 7 ਆ, ਜੇ ਅਗਲਾ ਕਹੇ ਚਮਕੌਰ ਸਾਹਿਬ।
ਚਮਕੌਰ ਸਾਹਿਬ ਆਉਣ ਚ ਨਹੀਂ ਆਉਂਦਾ।
ਨਹੀਂ ਯਾਰ, ਨਹੀਂ।
ਹੈਨਾ?
ਰੋਪੜ ਨੂੰ ਚੱਲ ਚੱਲੀਏ।
ਹਾਂ, ਚਮਕੌਰ ਸਾਹਿਬ ਨਹੀਂ ਆਉਣ ਚ ਆਉਂਦਾ।
ਹਾਂ।
ਜੇ ਦੇਖਿਆ ਜਾਵੇ। ਆਪਣੇ ਹੁਣ ਆਹ ਵਾਟਰ ਹੱਥ ਲੱਗੀ ਹੋਈ ਆ।
ਪਤਾ ਕਿਆ ਗੱਲ ਆ ਜੀ, ਤੂੰ ਆ ਪੁਲ ਟੱਪ ਜਾ। ਹਾਂ। 2 ਕਿਲੋਮੀਟਰ, 1.5 ਕਿਲੋਮੀਟਰ ਹੋਣਾ ਪੁਲ।
ਸਰਜੀਤ ਤੇ ਮੰਨ ਕੇ ਚੱਲ, ਜਦ ਪਹੁੰਚ ਗਿਆ ਤੂੰ, ਸਮਝ ਲੈ ਵੀ ਰੋਪੜ ਸ਼ੁਰੂ ਆ।
ਇੱਥੇ ਕਾ ਤੂੰ ਇੱਥੇ ਪੁਲ ਉਧਰ ਤੂੰ।
ਖੈਰਾਬਾਦ ਤੇ ਸ਼ੁਰੂ ਆ। ਹਾਂ।
ਪੁਲ ਤੇ ਉਧਰ ਸਟਾਰਟ ਹੈ, ਸਾਰੀ ਮਾਰਕੀਟ ਪੁਲ ਥਾਈਂ ਤਾਂ ਆ ਗਈ।
ਹਾਂ, ਬੁੱਢੇ ਤੇ ਨਾ ਸਟਾਰਟ ਆ।
ਸਟਾਰਟ ਆ ਉੱਥੇ ਤੇ। ਅੱਛਾ, ਬੇਲਾ ਨਹੀਂ ਵਧਿਆ ਉਰਾਂ ਨੂੰ।
ਨਹੀਂ, ਬੇਲਾ ਸ਼ਹਿਰ ਛੋਟਾ ਹੈ ਨਾ ਫਿਰ।
ਰੋਡ ਬਣ ਗਿਆ ਨਾ ਬੜਾ, ਫਿਰ ਵਧੂਗਾ।
ਰੋਪੜ ਵੀ ਤਾਂ ਰੋਪੜ ਪਤਾ ਕਾਹਤੇ ਵੱਧਦਾ?
ਬੇਲੇ ਵਾਲੇ।
ਇੱਧਰ ਦਰਿਆ ਆ ਗਿਆ।
ਉਧਰ ਨਹਿਰ ਆ ਗਈ।
ਨਹਿਰ ਆ ਗਈ, ਉਧਰ ਨੂੰ ਆ ਜਾ, ਫੇਰ ਨਹਿਰ ਆ ਗਈ। ਇਹ ਰੋਪੜ ਇੱਧਰ ਨੂੰ ਚੱਲਦਾ।
ਜਾਊਗਾ ਕਿੱਧਰ ਨੂੰ?
ਜਾਊ ਕਿੱਧਰ ਨੂੰ ਉਹ?
ਸਾਡੇ ਕਿੰਨੇ ਫਾਟਕ ਆਉਂਦਾ।
ਹਾਂ। ਫਿਰ ਸਾਲੇ ਗੁੱਸੇ ਗਿੱਲੇ ਹੋ ਜਾਂਦੇ, ਨਹਿਰ ਛਾਲ ਮਾਰ ਜਾਂਦੇ ਜਾ ਕੇ।
ਹਾਂ।
ਹੈਂ?
ਲੈ
ਦੂਰੇ ਚੰਗੇ ਹੀ ਆ।
ਵੀ ਮੁੜ ਆਉਂਗੇ, ਮੁੜ ਕੇ ਸਾਲੀ ਜ਼ਿੰਦਗੀ ਮਿਲਣੀ ਹੈ ਇਹ।
ਇਹ ਤਾਂ ਹੈ।
ਉਧਰ ਦੇਖ ਲੈ, ਰੋਪੜ ਵਧਿਆ ਹੀ ਨਹੀਂ ਪਰਾਂ ਨੂੰ।
ਵਧਣਾ ਹੀ।
ਹਰ ਜਗ੍ਹਾ ਕਿੰਨੀ ਉੱਚੀ, ਸਾਲਾ ਪਾਣੀ ਚੜ੍ਹੇ ਹੀ ਨਾ ਉੱਥੇ ਤਾਂ। ਜਿਹੜਾ ਪੁਲ ਤੇ ਗਾਹਾਂ ਚੱਲ ਜਾ।
ਜਦ ਮਾਜਰੀ ਵਾਲੀ ਸਾਈਡ ਜਾਂਦੇ ਆ, ਉੱਚੀ ਓ ਆ।
ਕਿੰਨੀ ਜਗ੍ਹਾ।
ਬਹੁਤ ਉੱਚੀ ਆ ਜਗ੍ਹਾ ਉਹ। ਮੰਨ ਕੇ ਚੱਲ ਜਿਹੜਾ ਇੱਧਰਲਾ ਫਲਾਈਓਵਰ ਆ, ਉਹਦੇ ਬਰਾਬਰ ਜਗ੍ਹਾ ਉਹ।
ਜਿਹੜੀ ਕਲੋਨੀ ਉਹਦੇ ਉੱਪਰ ਬਣੀ ਤੀ ਨਾ।
ਹਾਂ।
ਪੁਲ ਤੇ ਉੱਪਰ।
ਪੁਲ ਦੇ ਉੱਪਰ, ਹਾਂ।
ਉਹਨੇ ਦੇਖ ਲੈ ਬਹੁਤ ਚਿਰ ਮਾ ਤਰੱਕੀ ਕਰੀ ਹੈ।
ਹਾਂ।
ਹੁਣ ਮਾੜੀ ਜਿਹੀ ਕੋਠੇ ਬਹੁਤ ਪਏ।
ਹੁਣ ਲੱਗੀ ਥੋੜੀ ਜਿਹੀ ਰੌਣਕ ਹੁਣ ਉੱਥੇ, ਨਹੀਂ ਖਾਲੀ ਪਈ ਦੀ ਜਗ੍ਹਾ ਉਹ।
ਹੁਣ ਹੋ ਗਈ।
ਕਿਹੜੇ ਟਾਈਮ ਦੀ ਕਲੋਨੀ ਕੱਟੀ ਹੋਈ ਆ ਉਹ?
ਹੋਰ?
ਗਿਲਕੋ ਪਤਾ ਨਹੀਂ ਕਿਹੜੀ ਆ ਉਹ, ਗਿਲਕੋ ਵੈਲੀ ਪਤਾ ਨਹੀਂ ਕਿਹੜੀ ਆ ਉਹ।
ਹਾਂ, ਗਿਲਕੋ।
ਮਾਜਰੀ ਨੂੰ ਜਾਂਦੇ ਜਦ ਆਪਾਂ ਉਧਰ ਨੂੰ, ਮਗਰੋੜ ਵਾਲੀ ਸਾਈਡ ਨੂੰ।
ਹੁਣ ਹੋ ਗਿਆ ਉੱਥੇ ਸੋਹਣੀ ਰੌਣਕ।
ਹਾਂ, ਰੌਣਕ ਹੋ ਗਈ ਹੁਣ।
ਹਾਂ। ਅਰੇ ਇੱਕ ਗੱਲ ਹੋਰ ਆ, ਨਾਲੇ ਹਲੇ ਪੱਥਰ ਇੰਨੇ ਆ ਥੱਲੇ ਨੂੰ, ਥੱਲੇ ਗਟਕਾ ਪਾਉਣ ਦੀ ਲੋੜ ਹੀ ਨਹੀਂ। ਪੱਥਰ ਹੀ ਆ ਥੱਲੇ, ਹੋਰ ਕਿਆ ਗਟਕਾ।
ਸਾਰੇ ਰੋਪੜ 'ਚ ਪਾਣੀ ਆ ਜੀ, ਉੱਥੇ ਪਾਣੀ ਨਾ ਆਊ।
ਲੈ, ਉੱਥੇ ਕਿੱਥੇ ਆ ਜਾਊਗਾ?
ਉਹਦਾ ਬਹੁਤ ਉੱਚਾ।
ਬਹੁਤ ਉੱਚਾ ਉਹ ਤਾਂ।
ਬਹੁਤ ਉਹ ਆ।
ਹਾਂ। ਲੈ ਵੀ ਕਾਲਾ ਵੀ ਆ ਗਿਆ।
ਕਾਲਾ ਵੀ ਆ ਗਿਆ।
ਕਿੱਧਰ ਨੂੰ ਤੁਰਿਆ ਪੁੱਠੇ ਪਾਸੇ ਨੂੰ ਇਹ?
ਇਹ ਲੈ। ਮੋਟਰਸਾਈਕਲ ਘੁਮਾਉਂਦਾ ਹੀ ਆਉਂਦਾ।
ਹਾਂ।
ਆ ਜਾ ਭਾਈ, ਆ ਜਾ।
ਓ ਕਾਲੇ, ਵੀਰ ਤਾਂ ਪੱਕੀ ਨੂੰ ਘੁੰਮ ਜਾਂਦਾ।
ਕਿਆ ਗੱਲ ਹੈ?
ਗਾਹਾਂ।
ਬੁਰਾ ਹਾਲ ਹੈ।
ਸਤਿ ਸ੍ਰੀ ਅਕਾਲ ਜੀ। ਗਾਹਾਂ ਰਸਤਾ ਬਹੁਤ ਖਰਾਬ ਹੈ।
ਕਿਆ ਗੱਲ?
ਮੀਂਹ ਪਿਆ ਵਾ, ਕਹਿੰਦਾ ਕਿਆ ਗੱਲ ਹੈ?
ਹਾਂ। ਹਾਂ, ਚੋਰੀ ਚੋਰੀ।
ਚੋਰੀ। ਜੇ ਕੈਮਰਾ ਹੈਗਾ, ਕੈਮਰਾ ਖੋਲ ਕੇ ਦੇਖਦਾ, ਐ ਫਾ ਵੱਢਣ ਲੱਗੇ ਤਾਂ ਲੈ ਜਾ ਇਹਨੂੰ। ਚੱਕ ਲੈ ਜਾ।
ਰਾਤ ਨੂੰ ਹੋਰੇ ਕੰਮ ਹੋਇਆ।
ਨੁਕਸਾਨ ਕਰਤਾ।
ਮੈਂ ਲਾ ਵੀ ਕੱਟਾ ਵੀ ਗਿਆ। ਕੱਟਾ ਦੂਆ ਵੀ ਨਾ ਜਾਵੇ ਥੱਲੇ ਨੂੰ ਭੈਂਸਾਂ ਦੇ।
ਹਾਂ।
ਉਹ ਕੁੜੀ ਚੋਦਾ ਰਾਤ ਖੁੱਲ ਕੇ ਚੁੰਗ ਕੇ ਗਿਆ।
ਇਹ ਬੰਨ ਦੇ ਪਤਾ ਨਹੀਂ ਕਿਆ ਹੈ, ਤੇ ਪਰਸੋਂ ਹੈ, ਪਰਸੋਂ।
ਬੰਨਿਆ ਵੀ ਨਹੀਂ ਦਾ।
ਉਹ ਬੰਨਿਆ ਵਾ ਤਾਂ ਯਾਰ।
ਹਾਂ।
ਮੈਨੂੰ ਘਰ ਦੇ ਕਹਿੰਦੇ, ਕਹਿੰਦੇ ਸਾਲੇ ਨੇ ਮਰ ਜਾਣਾ, ਕਹਿੰਦੇ ਦੂਆ ਤਾਂ ਲੈ ਗਿਆ ਕਾਲਾ, ਕਹਿੰਦੇ ਇਹ ਮਰ ਜਾਣਾ ਠੰਡ ਤੇ ਅੰਦਰ ਬੰਨ੍ਹ ਦੇ, ਮੀਂਹ ਪੈਂਦਾ ਤਾ।
ਹਾਂ।
ਮੈਂ ਅੰਦਰ ਬੰਨ੍ਹਤਾ।
ਮੀਂਹ ਤਾਂ ਜਦੇ ਆ ਗਿਆ ਜਦ ਮੈਂ ਕੱਟਾ ਲੈ ਕੇ ਗਿਆ ਤਾਂ।
ਨਾ, ਦੂਆ ਤੂੰ ਲੈ ਗਿਆ?
ਇੱਕ ਲੈ ਗਿਆ, ਲਾਇਆ ਨਹੀਂ ਹਲੇ ਉਹਨੇ।
ਲਾਊਗਾ, ਉਹਨੇ ਕੋਲ ਬੰਨੀ ਆ।
ਬੰਨੀ, ਮੈਂ ਤਾਂ ਹੀ ਉਹਨੂੰ ਉਹ ਕਰਦਾ ਲਾਊਗੀ। ਕਿਤੇ ਨਹੀਂ।
ਹੁਣ ਆਹ ਇਹਦਾ ਫਰਕ ਹੀ ਨਹੀਂ ਸਾਲਾ, ਦੋਹੋਂ ਨੂੰ ਫਿਰ ਚੁੰਗ ਜਾਂਦਾ।
ਇਹ ਤਾਂ ਚੁੰਗੀ ਜਾਂਦਾ, ਇਹ ਤਾਂ ਕੱਟੀ ਚੁੰਗ, ਮੈਂ ਤੈਨੂੰ ਇਹ ਕੱਟੀ ਤੇ ਦੱਸਦਾ, ਮੈਂ ਇਸਨੇ ਖੁਦ ਚੁੰਗਿਆ ਵਾ ਦੋ ਵਾਰ।
ਕਰਦੀ, ਰਿੰਗੀ ਨਹੀਂ।
ਹੋਰ ਪ੍ਰਧਾਨ ਜੀ?
ਠੀਕ ਹੈ ਸਰ, ਵਧੀਆ।
ਪ੍ਰਧਾਨ ਤਾਂ ਪੂਰੀ ਉਹ ਆ ਭਾਈ, ਹੁਣ ਬਣੀ ਹੈ ਪ੍ਰਧਾਨ ਦੀ ਕੋਠੀ ਦੀ ਵੀ ਗੱਲ। ਇੱਕ ਦਿਨ ਦੇਖਿਆ ਨਹੀਂ ਨੇ ਉੱਪਰ ਤੇ।
ਹਾਂ?
ਮੈਂ ਦੇਖੀ ਗਿਆ ਇਹਦੇ ਕਣੀ।
ਹਾਂ। ਤੂੰ ਕਿੱਥੇ
ਇਹ ਬਾਈ ਮੈਂ ਦੇਖੀ ਗਿਆ।
ਓਏ, ਇਹ ਤਾਂ ਨਹੀਂ ਦੇਖਦਾ, ਇਹ ਕਹਿੰਦਾ ਵੀ ਹੁਣ ਇਕੱਠਾ ਹੀ
ਇਹਨੇ ਨਹੀਂ ਦੇਖਿਆ ਵੀ ਕਿਤੇ ਐ ਨਾ ਕਹਿ ਦੇਵੇ ਵੀ ਅੰਦਰ ਨਾ ਆ ਜਾਵੇ। ਮੈਂ ਦੇਖੀ ਗਿਆ, ਮੈਂ ਕਦ ਕਹੇ।
ਵੀ ਕਿਤੇ ਚਾਹ ਨਾ ਪਿਲਾਉਣੀ ਪੈ ਜਾਵੇ।
ਚਾਹ ਤਾਂ ਦੇਖੀ ਗੱਲ, ਬੰਦਾ ਊਈਓ ਦੇਖ ਲੈਂਦਾ, ਗੇੜਾ ਮਾਰ ਲੈਂਦਾ। ਇਹ ਨਾ ਦੇਖੀ, ਇਹ ਖੜਾ ਉੱਥੇ, ਮੈਂ ਇਹਦੇ ਕਣੀ ਦੇਖੀ ਜਾਵਾਂ ਵੀ ਕਦ ਪ੍ਰਧਾਨ ਕਹੇ, ਮੈਂ ਚੱਲ ਦੇਖ ਕੇ ਆਵਾਂ। ਮੈਂ ਕਿਹੜਾ ਦੇਖਿਆ ਉੱਪਰ ਕਿਵੇਂ ਕਿਆ ਬਣਿਆ।
ਮੈਂ ਨਹੀਂ ਦੇਖਿਆ ਤੈਨੂੰ।
ਪ੍ਰਧਾਨ ਨਹੀਂ, ਉੱਥੇ ਮਿਸਤਰੀ ਲੱਗੇ ਉਹਦੇ ਜੰਗਲੇ ਲਾਣ ਲੱਗੇ ਪਾਵੇ ਵਾਲੇ, ਵਧੀਆ ਬਹੁਤ ਘੈਂਟ, ਹੁਣ ਉਹਦੇ ਨਾਲ ਬਹੁਤ
ਪ੍ਰਧਾਨ ਤਾਂ ਦੂਰ ਤੇ ਹਾਕ ਮਾਰਦਾ, ਤੈਨੂੰ ਦੇਖਿਆ ਨਹੀਂ ਨੇ।
ਨਹੀਂ, ਨਹੀਂ।
ਜੇ ਤੈਂ ਦੇਖ ਲਿਆ, ਤੂੰ ਵੀ ਤਾਂ ਹਾਕ ਮਾਰ ਦਿੰਦਾ।
ਨਾ, ਮੈਂ ਐ ਵੀ ਕਰੀ ਗਿਆ, ਇਹ ਪਤਾ ਨਹੀਂ ਕਿਹੜੀ ਮਸਤੀ
ਇਹ ਤੇ ਜਾਂ ਦੇਖਣੀ ਆ ਢੋਲਾਂ 'ਚ ਸਾਤੇ ਕਣਕ ਪਾਉਣੀ ਆ ਜਾਂ ਧਾਨ ਪਾਉਣੇ ਆ। ਇਹਨੇ ਜਾਂ ਸਾਨੂੰ ਦੇਖਣਾ ਕਿਉਂ ਚਾਚਾ?
ਆਹ ਨਾ ਪਾ ਦੇ ਤੇ ਇੱਕ ਵਾਰ ਪਵਾ ਕੇ।
ਫੇਰ ਇਹਦਾ ਕਹਿਣਾ ਮੇਰੀ ਹਿੱਲ ਜਾਣੀ ਪਥਰੀ, ਤੁਸੀਂ ਪ੍ਰਧਾਨ ਨੇ ਕਹਿੰਦਾ ਮੇਰੀ ਢੂਈ ਦੁਖਦੀ ਆ, ਤੂੰ ਚੱਕ।
ਐ ਨਹੀਂ, ਤੇਰੇ ਕੋਲ ਅਸੀਂ ਸੀਜ਼ਨ ਮੱਕੀ ਵੀ ਪਵਾਈ ਆ, ਇਹੋ ਜਿਹੀ ਗੱਲ ਨਹੀਂ ਹੈਗੀ, ਕੰਮ ਕਰਾਉਂਦੇ ਅਸੀਂ।
ਨਹੀਂ, ਮੈਂ ਦੇਖ, ਮੈਂ ਤੇ ਮੇਰੀ ਮੈਂ ਕਿਹਾ ਦੇਖ ਕੇ ਆਵਾਂ ਵੀ ਵਧੀਆ ਲੱਗਣ ਲੱਗ ਗਈ ਪ੍ਰਧਾਨ, ਇਹਦੇ ਨਾਲ ਜੰਗਲਿਆਂ ਨਾਲ ਟੌਰ ਬਣ ਗਈ।
ਨਾ, ਨਾ, ਠੀਕ ਹੈ,
ਹਾਂ, ਹਾਂ।
ਹੈਨਾ?
ਬਹੁਤ ਵਧੀਆ ਟੌਰ ਬਣੀ ਹੁਣ। ਇੱਕ ਜੰਗਲਾ, ਜੰਗਲੇ 'ਚ ਸਰੀਆ ਨਹੀਂ ਪਿਆ ਨਾ, ਜਿਹੜਾ ਸਰੀਆ ਵਾਲਾ ਜੰਗਲਾ ਤਿੜਦਾ ਹੈ ਕਾਲੇ।
ਹਾਂ, ਹਾਂ, ਹਾਂ।
ਸਰੀਆ ਕਦੇ ਵੀ ਨਾ ਪਾਓ।
ਸਰੀਆ ਵਾਲਾ ਤਿੜਦਾ।
ਜਿਹੜਾ ਆਪਾਂ ਜੰਗਲਾ ਬਣਾਉਂਦੇ ਨਾ ਕੋਈ ਵੀ ਉੱਪਰ, ਹੁਣ ਜਿੱਕਣਾ ਆਪਾਂ ਨੇ ਫੱਟੀ ਪਾਉਣੀ ਆ, ਉਹ ਮਾ ਸਰੀਆ ਪਾ ਦਿੰਦੇ ਆ 2 ਫੁੱਟ ਦਾ, ਉਹ ਸਰੀਆ ਨਾ ਪਾਓ।
ਹਾਂ। ਅੱਛਾ।
ਉਹ ਸਰੀਆ ਸਾਲਾ ਤੇੜ ਦਿੰਦਾ ਜੰਗਲੇ ਨੂੰ।
ਵੀ ਫਿਰ ਇਹ ਬਜਰੀ ਭਰੀ ਇੱਕ ਨਹੀਂ, ਫਿਰ ਐ ਕਿਵੇਂ ਖੜਦਾ ਹੈ?
ਟਾਇਲ ਲਾਤੀ ਨੇ, ਉਹੀ ਹਿਸਾਬ ਨਾਲ ਲਾਈ ਵੀ ਤੇ ਹਮ ਇਹਨੂੰ ਮੈਂ ਪਹਿਲਾਂ ਹੀ ਕਿਹਾ ਮੈਂ ਕਿਹਾ ਵਿੱਚ ਸਰੀਆ ਨਾ ਪਾਈਂ 2 ਸੂਤ ਦਾ।
ਲੈ। ਡਬਲ ਲਾਤੀ। ਹਾਂ, ਹਾਂ।
ਮੈਂ ਕਿਹਾ ਸਾਰਾ ਹੀ ਜੰਗਲਾ ਤੇੜੇ ਸਾਲੇ ਦੇਖ ਲਾ ਕੇ।
ਹਾਂ।
ਸਾਲੇ ਢਾਹ ਕੇ ਦੁਬਾਰਾ ਜੰਗਲੇ ਬਣਨੇ ਹੁਣ ਇਹਦੇ।
ਸਹੀ ਗੱਲ ਹੈ, ਸਹੀ ਗੱਲ, ਇਹ ਤਾਂ ਗੱਲ ਹੈ।
ਹਾਂ, ਇਹ ਕੰਡਾ ਲਾਤੀ ਬਾਈ।
ਕੰਡਾ ਤਾਰ ਲਾਤੀ ਹੈ।
ਬਾਉਂਡਰੀ ਕਰਤੀ।
ਹਾਤਾ ਲਾਤਾ, ਤੈਨੂੰ ਦਊਂਗੇ ਕਿਤੇ ਨਹੀਂ ਸੱਦਾ।
ਇਹ ਵਧੀਆ ਕਰਿਆ ਬਾਈ। ਥੋੜਾ ਜਿਹਾ ਆਹ ਸਾਈਡ ਤੁਸੀਂ ਗਲਤ ਕਰਿਆ।
ਹਾਤਾ ਬਣਾਤਾ, ਉਲਟਾ ਕਰਤਾ।
ਕਹਿਣਾ ਖੁਸ਼।
ਆਹ ਤਾਂ ਠੀਕ ਹੈ, ਜਿਹੜੀ ਗੱਲ ਹੈਗੀ ਹੈਗੀ, ਕਿਉਂ ਇਹਦੇ ਚ ਕਿਆ ਹੋਇਆ?
ਲੈ ਲੈ, ਦਵਾਂਗੇ ਸੱਦਾ ਯਾਰ।
ਇਹਦੇ ਚ ਕਿਆ ਹੋਇਆ?
ਸੱਦਾ ਦਊਂਗੇ।
ਉਦਘਾਟਨ ਦੱਸੋ ਤੁਸੀਂ ਕਿੱਦਾਂ
ਫੁੱਲ ਵੱਲ ਲਾ ਦੀ, ਹੁਣ ਉਦਘਾਟਨ ਕਰਦੇ ਆ ਕਿਤੇ।
ਬਾਪੂ ਸਾਈ ਆ ਜਾਵੇ ਉਦਘਾਟਨ ਆ। ਠੀਕ ਨਹੀਂ?
ਪ੍ਰੋਗਰਾਮ ਆ ਜਾਵੇ।
ਮੇਰੀ ਗੱਲ ਤਾਂ ਸੁਣ।
ਉਹ ਸਾਈ ਦੀ ਲੋੜ
ਆਹ ਕੰਡਾ ਥੋੜਾ, ਕੰਡਾ ਤਾਰ ਥੋੜੀ ਉਹ ਕਰਤੀ।
ਜਿੱਧਰ ਦਾ ਸੇਵਾ ਕਰਨੀ।
ਢਿੱਲੀ ਆ ਨਾ।
ਹਲੋ।
ਢਿੱਲੀ ਤਾਂ ਜਿਹੜੀ ਹੈਗੀ ਹੈਗੀ ਆ, ਬੰਦਾ ਨਹਾਂਦੇ ਨੂੰਦੇ ਬਾਰੇ ਤੈਨੂੰ ਹੱਥ ਵੱਜ ਜਵੇ।
ਹਾਂ। ਹਾਂ। ਜਿੱਧਰ ਤੈਂ ਸੇਵਾ ਕਰਨੀ ਹੁੰਦੀ ਹੈ, ਤੂੰ ਉਰੇ ਆ ਜਾ, ਚੁੱਲ੍ਹਾ ਚੱਲਾ, ਥੱਲੇ ਸਭ ਕੁਝ ਪਿਆ।
ਸਾਰਾ ਕੁਝ ਪਿਆ ਇਹਨਾਂ ਦਾ।
ਜਿੱਧਰ ਅਸੀਂ ਕਰਨੀ, ਉੱਧਰ ਤੈਨੂੰ ਸੱਦਾ ਦੇ ਦੇ ਕਰਨਾ।
ਬਸ ਨਾ, ਇਹ ਤਾਂ ਲੋਟ ਆ ਗਈ, ਇਹ ਤਾਂ ਉਹ ਕੰਮ ਹੋਇਆ ਵੀ ਕੁੱਬੇ ਤੇ ਮਾਰੀ ਲੱਤ।
ਰਾਤ ਆ ਗਈ।
ਓਹੋ ਹੋ, ਜਿਹੜਾ ਵੀ ਠੀਕ ਬਣ ਗਈ ਇਹ ਤਾਂ।
ਨਾ ਚੋਰ ਦੇਖੇ ਨਾ ਕੁੱਤਾ ਭੌਂਕੇਗਾ।
ਲਾਈਟ ਲਵਾਓ ਬਾਈ, ਘਰ ਦੇ ਤੇ ਲੜ ਲੁੜ ਕੇ ਵੀ ਪੈਣਾ।
ਹਾਂ, ਹੁਣ ਲਾਈਟ ਦੀ ਕੰਮ ਹੋ ਰਿਹਾ।
ਬਾਥਰੂਮ, ਰਸੋਈ ਸਭ ਕੁਝ ਬਣਾਤਾ।
ਘਰ ਦੇ ਤੇ ਲੜ ਲੁੜ ਕੇ ਵੀ ਪੈਣਾ ਹੁੰਦਾ।
ਇਹਨੇ ਗੁੱਸਾ ਗੁੱਸਾ ਠੰਡਾ।
ਅੱਜ ਲਾਈਟਾਂ ਹੀ ਲੱਗਿਆ ਪਾਉਣ।
ਹਾਂ।
ਕਾਕਾ ਆਇਆ ਵਾ।
ਡਰਦੇ ਨਹੀਂ, ਮੋਟਰ 'ਤੇ ਪਿਆ ਹੁੰਦਾ, ਲੜੇ ਉਹਨੇ ਪੈ ਜਾ ਆਪਣਾ। ਮੇਰਾ ਤਾਂ
ਨਾਲੇ ਹੁਣ ਤਾਂ ਗਾਹਾਂ ਗਾਹਾਂ ਮੌਸਮ ਸਹੀ ਹੋ ਜਾਣਾ, ਗਰਮੀ
ਮੇਰਾ ਤਾਂ ਸੁੱਖੇ ਨੇ ਤੰਗ ਕਰਿਆ ਪਿਆ, ਉੱਥੇ ਦੇਖ ਲੈ ਕਵਾੜ ਇੱਕ ਨਹੀਂ ਖੰਡਾਇਆ ਪਿਆ।
ਹਾਂ।
ਇਹਨੇ ਮੈਨੂੰ ਇੰਨਾ ਤੰਗ ਕਰਿਆ ਵਾ, ਗੱਲ ਛੱਡ ਦੇ।
ਚੱਲ।
ਹੈਂ, ਇਹ ਤੁਸੀਂ ਵਧੀਆ ਕਰਿਆ, ਮਿਸਤਰੀ ਹੋਰ ਲਾ
ਦੇਖ ਇੱਧਰ, ਇਹ ਤੇਰੀ ਆਹ ਮੋਟਰ ਬਣ ਗਈ।
ਹਾਂ।
ਉਹ ਬਣ ਗਈ, ਤਿਆਰ ਹੋ ਗਈ ਜਿੱਦਣ, ਉਹ ਵੀ ਵਧੀਆ ਮੋਟਰ ਹੈ।
ਵੀ ਬੰਦਾ ਜਿੱਧਰ ਮਰਜ਼ੀ ਚਲੇ ਜਾਵੇ, ਉੱਥੇ ਬਹਿ ਜਾਓ।
ਜਿੱਧਰ ਮਰਜ਼ੀ ਚਲੇ ਜਾ ਬਾਈ। 30 ਮੈਂ ਬਣਾ ਲੈਣੀ ਉਹ ਸੜਕ ਉੱਪਰ।
ਹਾਂ।
ਜੇ ਰਸਤਾ ਖਰਾਬ ਆ, ਮੀਂਹ ਮੂੰਹ ਪਿਆ ਵਾ ਤਾਂ ਪੱਕੀ ਨੂੰ ਘੁੰਮੋ, ਉੱਥੇ ਆ ਜਾਓ।
ਭੌਵਾਲ ਨੂੰ ਘੁੰਮੋ, ਚੱਲ ਉੱਥੇ।
ਨਾ, ਨਾ, ਸਹੀ ਗੱਲ ਹੈ। ਨਾ, ਇਹ ਤਾਂ ਬਹੁਤ ਵਧੀਆ ਬਣ ਗਈ।
ਹਾਂ, ਹਾਂ।
ਇਹ ਜਾਲੀ ਨਾਲੋਂ ਨਾ ਮੈਂ ਇਹਨੂੰ ਹੋਰ ਜਾਲੀ ਕਿਹਾ ਤਾ। ਚੱਲ ਇਹ ਵੀ ਹਾਂ।
ਉਹ ਮੰਨਿਆ ਨਹੀਂ। ਮੈਂ ਵੀ ਇਹਨੂੰ ਉਹੀ ਕਿਹਾ ਤਾ ਜਿਹੜੀ ਉੱਥੇ ਲਾਈ ਦੀ ਹੈ।
ਕਿ ਪਲਾਸਟਿਕ ਦੀ।
ਪਲਾਸਟਿਕ ਦੀ ਵੀ ਕਿੱਥੇ ਲਾਈ ਉਹਨੇ ਤੂੰ?
ਨਹੀਂ, ਉਹ ਜਾਲ ਜਿਹੜਾ ਤੂੰ ਕਹਿੰਦਾ, ਨਹੀਂ,
ਹਾਂ।
ਹਰੀ ਜੀ, ਹਰੀ ਜੀ ਪਲਾਸਟਿਕ ਵਾਲੀ।
ਹਰੀ ਪਲਾਸਟਿਕ ਵਾਲੀ।
ਹਾਂ।
ਸਾਰੀ ਉਮਰ ਨਹੀਂ ਗਲਦੀ ਉਹ।
ਹਾਂ, ਗਲਦੀ ਨਹੀਂ ਹੈ। ਉਹ ਇਹ ਤਾਂ ਗੱਲ ਸਹੀ ਹੈ।
ਸਮਝ ਗਿਆ? ਉਹ ਜਿਹੜੀ ਇੰਨੀ ਕੁ ਆਉਣੀ ਸੀ 4 ਫੁੱਟ ਦੀ, ਉਹਨੂੰ ਘੁਮਾ ਦਿੰਦੇ, ਹੇਠਾਂ ਤੇ ਰੱਖ ਕੇ ਘੁਮਾਉਂਦੇ, ਕੁੱਤਾ ਵੀ ਨਾ ਵੜਨ ਦਿੰਦਾ। ਮੈਂ ਉਹ ਕਰਮਜੀਤ ਨੂੰ ਇਹ ਗੱਲ ਕਹੀ ਸੀ, ਇਹਦਾ ਹਵਾ ਨਾਲ ਵੀ ਉੜਨੇ ਦਾ ਡਰ, ਊਂ ਵੀ ਧੁੱਪ, ਗਰਮੀ, ਮੀਂਹ ਨਾਲ ਪਾੜ ਜਾਣੀ ਇਹ।
ਇਹ ਤਾਂ ਸੀਜ਼ਨ ਇੱਕੇ ਕੱਢਦੀ ਆ।
ਹਾਂ, ਫੇਰ ਉਹ ਤਾਂ ਸਾਰੇ ਸੀਜ਼ਨ ਨਹੀਂ, ਪਲਾਸਟਿਕ ਕਿੱਥੇ ਗਲਦੀ ਹੈ?
ਇਹ ਤਾਂ ਸੀਜ਼ਨ
ਉਹ ਨਜ਼ਾਰਾ ਦਾ, ਨਾਲੇ ਕਿਸੇ ਦਾ ਊਂ ਨਹੀਂ ਵੱਜਣ ਦਾ ਉਹ ਡਰ, ਤਾਂ ਉੱਪਰ ਕੰਡਾ ਤਾਰ ਹੋ ਗਈ ਦੀ, ਹੇਠਾਂ 3-3 ਫੁੱਟ ਚਾਰ ਐਨ ਆ ਜਾਣੀ ਸੀ।
ਹਾਂ।
ਤਾਰ ਵੀ ਤਾਰ ਖਾਸੀ ਲੱਗ ਗਈ।
ਉਹ ਕਿਹਾ ਤਾ ਉਹਨੂੰ। ਤਾਰ ਤਾਂ ਬਾਈ ਲੱਗਣੀ ਸੀ, ਪੰਜਵੀਂ ਪੰਜ ਵਾਰ ਤਾਂ ਲੰਘਾਈ ਹੈ।
ਮੈਂ ਤਾਂ
ਕਹਿੰਦਾ ਨਾ ਤੁਸੀਂ ਕਿਹੜੇ ਤੇ ਡੰਗਰ ਵੜਨੇ ਤੇ, ਹੈਂ? ਬੰਦੇ ਵੜਨੇ ਤੇ ਵੀ ਰੋਕਦੀ।
ਨਾ, ਰਾਸਤਾ ਛੱਡਤਾ ਇੱਧਰ ਨੂੰ ਕਹਾ।
ਵੀ ਕੋਈ ਮਹਿਫਲ ਚ ਇੱਧਰ ਤੇ ਵੜ ਕੇ ਇੱਧਰ ਤੇ ਨਾ ਆ ਜਾਵੇ।
ਬਸ। ਬਾਹਰ ਤੇ ਨਾ ਵੜ ਜੇ ਕੋਈ।
ਛੱਡਿਆ ਮੈਂ ਬੰਦੇ ਨੂੰ ਯਾਰ।
ਛੱਡਿਆ, ਛੱਡਿਆ ਜਾ। ਛੱਡਿਆ, ਬਹੁਤ ਰਸਤਾ ਖਰਾਬ ਹੈ। ਮੇਰੀ ਸਲਾਹ ਤਾਂ ਟੱਪਰੇ ਨੂੰ ਘੁੰਮ ਜਾ।
ਯਾਰ ਫੇਰ ਵੀ ਕਰਾਣੀ ਹੈ ਯਾਰ, ਆ ਜਾ।
ਰੌਤਾ ਨੂੰ ਘੁੰਮ ਜਾ। ਉਹ ਰੌਤਾ ਨੂੰ, ਰੌਤਾ ਨੂੰ ਘੁੰਮ ਜਾ।
ਬਾਈ, ਤੈਨੂੰ ਇੱਕ ਕੰਮ ਕਿਹਾ ਤਾ।
ਲਿਆਂਦਾ ਵਾ ਵੀਰੇ, ਘਰ ਪਿਆ।
ਉਹ ਰੌਤਾ ਨੂੰ ਘੁੰਮ ਜੀ, ਇੱਧਰ ਬਹੁਤ ਖਰਾਬ ਹੈ।
ਇਹਨੇ ਸਟਿੱਕਰ ਮੰਗਾਇਆ ਤਾ ਕਾਲੇ ਨੇ।
ਅੱਛਾ।
ਜੌਨ ਡੀਅਰ ਦਾ।
ਕਿਹੜਾ?